ਪੰਜ ਪਿਆਰੇ ਸਾਹਿਬਾਨ ਤੋਂ ਬਾਅਦ ਜਦੋਂ ਆਪਾਂ ਚੇਤੇ ਕਰਦੇ ਹਾਂ, ਉਹ ਕਹਿੰਦੇ ਹਾਂ ਚੌਹਾਂ ਸਾਹਿਬਜ਼ਾਦਿਆਂ, ਚਾਰ ਸਾਹਿਬਜ਼ਾਦਿਆਂ ਨੂੰ ਆਪਾਂ ਯਾਦ ਕਰਦੇ ਹਾਂ। Guru nanak ਸਾਹਿਬ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ 10 ਗੁਰੂ ਸਾਹਿਬਾਨ ਦੇ ਵਿੱਚੋਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਛੱਡ ਕੇ ਬਾਕੀ 9 ਗੁਰੂ ਸਾਹਿਬਾਨ ਜਿਹੜੇ ਸਨ ਉਹ ਗ੍ਰਹਿਸਤੀ ਸੀ। ਔਰ 9 ਗੁਰੂ ਸਾਹਿਬਾਨ ਦੇ ਕੁੱਲ ਮਿਲਾ ਕੇ ਗਿਣਤੀ ਕਰੀਏ ਤੇ 22 ਸਾਹਿਬਜ਼ਾਦੇ ਬਣਦੇ ਹੈ। ਇਹਨਾਂ 22 ਸਾਹਿਬਜ਼ਾਦਿਆਂ ਦੇ ਵਿੱਚੋਂ 5 ਸਾਹਿਬਜ਼ਾਦੇ ਉਹ ਸੀ ਜਿਹੜੇ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਗਏ, ਜਿਹੜੇ ਗੁਰੂ ਪਦ ਦੇ ਉੱਪਰ ਬਿਰਾਜਮਾਨ ਹੋਏ, ਤੇ 4 ਉਹ ਹੈ ਜਿਨ੍ਹਾਂ ਨੂੰ ਯਾਦ ਕੀਤਾ ਜਾਂਦਾ ਹੈ। ਤੇ ਬਾਕੀਆਂ ਨੇ ਕੀ ਕੀਤਾ, ਆਪਾਂ ਉਹਨਾਂ ਨੂੰ ਵੀ ਵਿਚਾਰਨ ਦਾ ਯਤਨ ਕਰਾਂਗੇ। ਜਦੋਂ ਆਪਾਂ ਸਾਹਿਬਜ਼ਾਦਾ ਸ਼ਬਦ ਵੇਖਦੇ ਹਾਂ ਤੇ ਇਹਦਾ ਭਾਵ ਹੁੰਦਾ ਹੈ ਜਿਹੜਾ ਗੁਰੂ ਸਾਹਿਬ ਦਾ ਸੁਪੁੱਤਰ ਹੋਇਆ, ਗੁਰੂ ਸਾਹਿਬ ਦਾ ਪੁੱਤਰ ਹੋਇਆ, ਉਹਦੇ ਵਾਸਤੇ ਸ਼ਬਦ ਸਾਹਿਬਜ਼ਾਦਾ ਵਰਤਿਆ ਜਾਂਦਾ ਹੈ। ਪ੍ਰਥਮ ਸਤਿਗੁਰੂ Guru nanak ਸਾਹਿਬ ਮਹਾਰਾਜ ਜੀ ਦੇ 2 ਸਾਹਿਬਜ਼ਾਦੇ ਸੀ, 2 ਪੁੱਤਰ ਸੀ। ਵੱਡੇ ਪੁੱਤਰ ਸਨ ਬਾਬਾ ਸ਼੍ਰੀ ਚੰਦ ਜੀ, ਛੋਟੇ ਪੁੱਤਰ ਸਨ ਬਾਬਾ ਲਖਮੀ ਦਾਸ ਜੀ। Guru nanak ਦਾ ਘਰ ਜਿਹੜਾ ਹੈ ਉਹ ਗ੍ਰਹਿਸਤ ਨੂੰ ਪ੍ਰਧਾਨਤਾ ਦਿੰਦਾ ਹੈ ਤੇ ਗ੍ਰਹਿਸਤ ਵਿੱਚ ਰਹਿੰਦਿਆਂ ਹੋਇਆਂ ਜਿਹੜਾ ਹੈ ਉਹ ਜੋਗ ਕਮਾਉਣਾ ਹੈ। ਇਹ ਰਾਜ ਤੇ ਜੋਗ ਨੂੰ ਇਕੱਠਿਆਂ ਕਰਦਾ ਹੈ, ਧਰਮ ਤੇ ਰਾਜ ਨੂੰ ਇਕੱਤਰ ਕਰਦਾ ਹੈ, ਇਕੱਠਿਆਂ ਕਰਦਾ ਹੈ। ਪਰ ਜਿਹੜੇ Guru nanak ਸਾਹਿਬ ਮਹਾਰਾਜ ਦੇ ਦੋਨੋਂ ਸੁਪੁੱਤਰ ਸਨ, ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ, ਜਿਹੜੇ ਸ਼੍ਰੀ ਚੰਦ ਜੀ ਸਨ ਉਹਨਾਂ ਨੇ ਜੋਗ ਨੂੰ ਵਧੇਰੇ ਤਰਜੀਹ ਦਿੱਤੀ ਤੇ ਇਸੇ ਕਰਕੇ ਗ੍ਰਹਿਸਤ ਤੋਂ ਦੂਰ ਚਲੇ ਗਏ, ਵੈਰਾਗੀ ਸਾਧੂ ਬਣ ਗਏ। Guru nanak ਸਾਹਿਬ ਮਹਾਰਾਜ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਦੇ ਕਿ ਕੋਈ ਗ੍ਰਹਿਸਤ ਤੋਂ ਦੂਰ ਜਾ ਕੇ ਵੈਰਾਗੀ ਸਾਧੂ ਬਣ ਜਾਏ। ਹੈ ਉਹ ਜੋਗ ਮਤ ਨਾਲ ਸੰਬੰਧਿਤ ਜੋਗੀ ਬਣ ਗਏ, ਧਰਮੀ ਬਣ ਗਏ। ਦੂਸਰੇ ਸਨ ਬਾਬਾ ਲਖਮੀ ਦਾਸ। ਬਾਬਾ ਲਖਮੀ ਦਾਸ ਕੇਵਲ ਸੰਸਾਰੀ ਬਿਰਤੀ ਵਾਲੇ ਰਹਿ ਗਏ, ਉਹਨਾਂ ਕੋਲ ਰਾਜ ਵਾਲਾ ਗੁਣ ਤੇ ਸੀ ਪਰ ਜੋਗ ਵਾਲਾ ਗੁਣ ਨਹੀਂ ਆ ਸਕਿਆ। ਇਸੇ ਕਰਕੇ ਨਾ ਬਾਬਾ ਸ਼੍ਰੀ ਚੰਦ ਜੀ ਨੂੰ, ਨਾ ਬਾਬਾ ਲਖਮੀ ਦਾਸ ਜੀ ਨੂੰ ਗੁਰੂ ਘਰ ਦੇ ਵਿੱਚ ਪ੍ਰਵਾਨਤਾ ਨਹੀਂ ਮਿਲੀ। ਗੁਰਿਆਈ ਭਾਈ ਲਹਿਣਾ ਜੀ ਨੂੰ ਦੇ ਕੇ ਅੰਗਦ ਬਣਾ ਦਿੱਤਾ ਗਿਆ। ਦੋਨਾਂ ਹੀ ਸੁਪੁੱਤਰਾਂ ਨੇ ਆਪਣੀ ਬਰਾਦਰੀ ਨੂੰ ਇਕੱਠਿਆਂ ਕੀਤਾ ਤੇ ਬਰਾਦਰੀ ਨੂੰ ਇਕੱਠਿਆਂ ਕਰਕੇ ਕਿਹਾ ਕਿ Guru nanak ਸਾਹਿਬ ਮਹਾਰਾਜ ਨੇ ਆਪਣੀ ਗੁਰਗੱਦੀ ਆਪਣੇ ਸੁਪੁੱਤਰਾਂ ਨੂੰ ਛੱਡ ਕੇ ਆਪਣੇ ਸੇਵਕ ਨੂੰ, ਆਪਣੇ ਸਿੱਖ ਨੂੰ ਦੇ ਦਿੱਤੀ ਹੈ। ਤੇ ਜਿਹੜੇ ਬਰਾਦਰੀ ਦੇ ਸੰਸਾਰੀ ਲੋਕ ਸਨ ਉਹਨਾਂ ਨੂੰ ਪਤਾ ਹੀ ਨਹੀਂ ਧਰਮ ਦੇ ਬਾਰੇ, ਉਹ Guru nanak ਸਾਹਿਬ ਮਹਾਰਾਜ ਨੂੰ ਆਣ ਕੇ ਕਹਿੰਦੇ ਕਿ ਤੁਸੀਂ ਇਹ ਠੀਕ ਨਹੀਂ ਕੀਤਾ। Guru nanak ਸਾਹਿਬ ਮਹਾਰਾਜ ਨੇ ਆਪਣੇ ਹੱਥ ਦੇ ਵਿੱਚ ਇੱਕ ਪੈਸਾ ਲਿਆ, ਤਲੀ ਦੇ ਉੱਪਰ ਰੱਖਿਆ, ਮੁੱਠ ਬੰਦ ਕਰ ਲਈ। ਮਹਾਰਾਜ ਪੁੱਛਣ ਲੱਗੇ, ਕਹਿਣ ਲੱਗੇ ਸ਼੍ਰੀ ਚੰਦ ਦੱਸ ਮੇਰੀ ਤਲੀ ਤੇ ਕੀ ਹੈ? ਕਹਿਣ ਲੱਗੇ ਜੀ ਇੱਕ ਪੈਸਾ।
ਪੁੱਛਣ ਲੱਗੇ, ਲਖਮੀ ਦਾਸ ਤੁਸੀਂ ਦੱਸੋ ਤਲੀ ਤੇ ਕੀ ਹੈ? ਉਹਨਾਂ ਵੀ ਕਿਹਾ, ਪਿਤਾ ਜੀ ਇੱਕ ਪੈਸਾ ਹੁਣੇ ਸਾਡੇ ਸਾਹਮਣੇ ਤੇ ਰੱਖਿਆ ਹੈ। ਜਦੋਂ ਲਹਿਣੇ ਨੂੰ ਪੁੱਛਿਆ ਕੀ ਹੈ, ਲਹਿਣਾ ਕਹਿਣ ਲੱਗਿਆ ਮੈਂ ਕੀ ਦੱਸ ਸਕਦਾ ਹਾਂ, ਕੀ ਨਹੀਂ ਹੈ ਤੁਹਾਡੀ ਤਲੀ ਦੇ ਉੱਪਰ। ਤੁਹਾਡੀ ਤਲੀ ਦੇ ਉੱਪਰ ਰਿੱਧੀਆਂ ਸਿੱਧੀਆਂ ਨੇ, ਤੁਹਾਡੀ ਤਲੀ ਦੇ ਉੱਪਰ ਦੋ ਜਹਾਨ ਦਾ ਖਜ਼ਾਨਾ ਪਿਆ ਹੋਇਆ ਹੈ, ਤੁਹਾਡੀ ਤਲੀ ਤੇ ਕਰਮ ਹੈ, ਤੁਹਾਡੀ ਤਲੀ ਤੇ ਗਿਆਨ ਹੈ, ਸਾਰਾ ਕੁਝ ਇਸ ਤਲੀ ਦੇ ਉੱਪਰ ਟਿਕਿਆ ਹੋਇਆ ਹੈ। Guru nanak ਸਾਹਿਬ ਮਹਾਰਾਜ ਕਹਿਣ ਲੱਗੇ, ਦੇਖ ਲਓ, ਪੁੱਤਰਾਂ ਨੂੰ ਪੈਸੇ ਤੋਂ ਬਿਨਾਂ ਕੁਝ ਦਿਖਾਈ ਨਹੀਂ ਦਿੰਦਾ, ਜੋ ਕੁਝ ਅਸਲ ਵਿੱਚ ਸਮਝ ਆਈ ਹੈ ਉਹ ਲਹਿਣੇ ਨੂੰ ਆਈ ਹੈ। Guru nanak ਸਾਹਿਬ ਮਹਾਰਾਜ ਜੀ ਨੇ ਲਹਿਣੇ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕਰਤਾ। ਬਾਬਾ ਸ਼੍ਰੀ ਚੰਦ ਜੀ ਨੇ ਇੱਕ ਨਵਾਂ ਪੰਥ ਚਲਾ ਲਿਆ, ਉਦਾਸੀ ਮਤ। ਔਰ ਉਹ ਉਦਾਸੀ ਮਤ ਚੌਥੇ ਗੁਰੂ ਸਾਹਿਬਾਨ ਤੱਕ ਤੇ Sikhi ਤੋਂ ਵੱਖਰੇ ਰਹੇ, ਪਰ ਗੁਰੂ ਰਾਮਦਾਸ ਮਹਾਰਾਜ ਦੇ ਵੇਲੇ ਉਹ ਸਹਿਜੇ ਸਹਿਜੇ Sikhi ਦੇ ਨਾਲ ਆਪਣਾ ਉਹਨਾਂ ਨੇ ਦੁਬਾਰਾ ਜੁੜਨਾ ਸ਼ੁਰੂ ਕਰਤਾ ਤੇ ਦੁਬਾਰਾ ਤੋਂ ਉਹ Sikhi ਦੇ ਨਾਲ ਜੁੜ ਗਏ। ਇਦਾਂ ਕਰਕੇ ਬਾਬਾ ਸ਼੍ਰੀ ਚੰਦ ਤੇ ਲਖਮੀ ਦਾਸ ਗੁਰੂ ਘਰ ਵਿੱਚ ਪਰਵਾਨ ਨਹੀਂ ਚੜ੍ਹੇ ਤੇ ਪਾਵਨ ਗੁਰਬਾਣੀ ਨੇ ਕਿਹਾ, ਪੁੱਤਰੀ ਕੌਲ ਨਾ ਪਾਲਿਓ, ਕਿ ਉਹਨਾਂ ਨੇ ਗੁਰੂ ਸਾਹਿਬ ਦੇ ਉਸ ਸਿਧਾਂਤ ਨੂੰ ਜਿਹੜਾ ਉਹ ਸਮਝਿਆ ਨਹੀਂ। ਇਸੇ ਤਰ੍ਹਾਂ ਦੇ ਨਾਲ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਵੀ ਦੋ ਸਾਹਿਬਜ਼ਾਦੇ ਸੀ, ਦੋ ਸੁਪੁੱਤਰ ਸੀ, ਦਾਸੂ ਜੀ ਤੇ ਦਾਤੂ ਜੀ। ਜਦੋਂ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਆਪਣੇ ਤੋਂ ਬਾਅਦ ਗੁਰਿਆਈ ਗੁਰੂ ਅਮਰਦਾਸ ਮਹਾਰਾਜ ਨੂੰ ਬਖਸ਼ਿਸ਼ ਕੀਤੀ, ਦਾਸੂ ਜੀ ਤੇ ਦਾਤੂ ਜੀ ਨੇ ਬਹੁਤ ਜ਼ਿਆਦਾ ਵਿਰੋਧਤਾ ਕੀਤੀ। ਇੱਥੋਂ ਤੱਕ ਇੱਕ ਦਿਨ ਗੁਰੂ ਅਮਰਦਾਸ ਮਹਾਰਾਜ ਦਰਬਾਰ ਵਿੱਚ ਬੈਠੇ ਹੋਏ ਸੀ ਤੇ ਦਾਤੂ ਨੇ ਭਰੇ ਦਰਬਾਰ ਦੇ ਵਿੱਚ ਆਣ ਕੇ ਗੁਰੂ ਅਮਰਦਾਸ ਮਹਾਰਾਜ ਨੂੰ ਲੱਤ ਮਾਰ ਦਿੱਤੀ, ਆਖਿਆ ਕਿ ਇਹ ਹੱਕ ਸਾਡਾ ਬਣਦਾ ਸੀ। ਗੁਰੂ ਅਮਰਦਾਸ ਮਹਾਰਾਜ ਸੰਭਲਦੇ ਹੋਏ ਇੱਕ ਗੱਲ ਕਹਿਣ ਲੱਗੇ, ਕਹਿੰਦੇ ਹਾਂ ਮੇਰੇ ਲੱਤ ਵੱਜਣੀ ਚਾਹੀਦੀ ਸੀ ਕਿਉਂਕਿ ਗੁਰੂ ਪੁੱਤਰ ਆ ਰਿਹਾ ਹੋਵੇ, ਅਸੀਂ ਕੋਈ ਆਦਰ ਨਹੀਂ ਕੀਤਾ। ਨਾਲੇ ਲੱਤ ਘੁੱਟਣ ਲੱਗ ਗਏ, ਨਾਲੇ ਕਹਿਣ ਲੱਗੇ, ਕਹਿੰਦੇ ਮੇਰੇ ਹੱਡ ਸਖਤ ਹੋ ਗਏ ਐ, ਤੁਹਾਡੇ ਚਰਨ ਬੜੇ ਕੋਮਲ ਐ, ਕਿਧਰੇ ਸੱਟ ਤਾਂ ਨਹੀਂ ਲੱਗੇ। ਤੇ ਹੈਰਾਨੀ ਦੀ ਹੱਦ ਨਾ ਰਹੀ, ਸਾਰੀਆਂ ਸੰਗਤਾਂ ਦੀਆਂ ਅੱਖਾਂ ਚੋਂ ਵੈਰਾਗ ਦੇ ਹੰਝੂ ਡਿੱਗਣ ਲੱਗੇ, ਇੰਨੀ ਨਿਮਰਤਾ। ਗੁਰੂ ਅਮਰਦਾਸ ਮਹਾਰਾਜ ਗੋਇੰਦਵਾਲ ਸਾਹਿਬ ਛੱਡ ਕੇ ਚਲੇ ਗਏ ਤੇ ਦਾਤੂ ਜਦੋਂ ਸਾਰਾ ਸਾਜੋ ਸਮਾਨ ਲੁੱਟ ਕੇ ਵਾਪਸ ਜਾ ਰਿਹਾ ਸੀ, ਉਹਨੂੰ ਰਸਤੇ ਦੇ ਵਿੱਚ ਲੁਟੇਰਿਆਂ ਨੇ ਲੁੱਟ ਲਿਆ ਤੇ ਜਿਹੜੀ ਲੱਤ ਉਹਨੇ ਗੁਰੂ ਅਮਰਦਾਸ ਮਹਾਰਾਜ ਦੇ ਮਾਰੀ ਸੀ ਉਹਦੇ ਤੇ ਇੰਨੀ ਜ਼ੋਰ ਦੀ ਡਾਂਗ ਵੱਜੀ ਕਿ ਦੁਬਾਰਾ ਉਸ ਲੱਤ ਦੇ ਵਿੱਚੋਂ ਦਰਦ ਠੀਕ ਨਹੀਂ ਹੋ ਸਕੇ। ਇਸੇ ਕਰਕੇ ਉਹ ਦੋਵੇਂ ਪ੍ਰਵਾਨ ਨਹੀਂ ਚੜ੍ਹ ਸਕੇ। ਗੁਰੂ ਅਮਰਦਾਸ ਮਹਾਰਾਜ ਦੇ ਵੀ ਦੋ ਸੁਪੁੱਤਰ ਸੀ ਤੇ ਦੋ ਹੀ ਦਾਮਾਦ ਸੀ, ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ ਤੇ ਦੋ ਉਹਨਾਂ ਦੇ ਦਮਾਦ ਜਵਾਈ ਰਾਮਾ ਜੀ ਤੇ ਜੇਠਾ ਜੀ। ਗੁਰਿਆਈ ਭਾਈ ਜੇਠਾ ਜੀ ਨੂੰ ਪ੍ਰਾਪਤ ਹੋਈ, ਗੁਰੂ ਰਾਮਦਾਸ ਮਹਾਰਾਜ ਬਣੇ ਤੇ ਬਾਬਾ ਮੋਹਨ ਜੀ ਨੇ ਇਸ ਗੱਲ ਦਾ ਇਤਰਾਜ਼ ਕੀਤਾ ਕਿ ਮੈਂ ਪੁੱਤਰ ਹਾਂ, ਮੇਰਾ ਹੱਕ ਬਣਦਾ ਸੀ, ਉਹ ਗੁਰੂ ਉਹ ਇਹ ਸਾਡੇ ਘਰ ਦਾ ਜਵਾਈ ਹੈ, ਉਹਦਾ ਹੱਕ ਨਹੀਂ ਸੀ ਬਣਦਾ, ਇਸ ਕਰਕੇ ਗੁਰਿਆਈ ਤੇ ਹੱਕ ਮੇਰਾ ਸੀ। ਤੇ ਗੁਰੂ ਅਮਰਦਾਸ ਮਹਾਰਾਜ ਨੇ ਸਮਝਾਇਆ, ਕਹਿਣ ਲੱਗੇ ਹੱਕ ਇਦਾਂ ਨਹੀਂ ਮਿਲਦੇ ਹੁੰਦੇ, ਹੱਕ ਰੱਬ ਦੇ ਘਰ ਵਿੱਚੋਂ ਮਿਲਦੇ ਐ, ਉਹ ਪਰਮਾਤਮਾ ਦੇ ਘਰ ਵਿੱਚੋਂ ਜਿਹਦੇ ਤੇ ਬਖਸ਼ਿਸ਼ ਸੀ, ਗੁਰਿਆਈ ਉਹਨੂੰ ਹੀ ਮਿਲਣੀ ਸੀ। ਗੁਰੂ ਅਮਰਦਾਸ ਮਹਾਰਾਜ ਨੇ ਸਮਝਾਇਆ ਕਿ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕਰੋ। ਬਾਬਾ ਮੋਹਨ ਜੀ ਤੇ ਨਹੀਂ ਕਰਨ ਆਏ, ਲੇਕਿਨ ਮੋਹਰੀ ਪੁੱਤ ਸਨਮੁਖ ਹੋਆ ਰਾਮਦਾਸ ਪੈਰੀ ਪਾਏ ਜੀਓ। ਬਾਬਾ ਮੋਹਰੀ ਜੀ ਨੇ ਤੇ ਨਮਸਕਾਰ ਕੀਤੀ, ਬਾਬਾ ਮੋਹਨ ਜੀ ਨੇ ਨਹੀਂ ਕੀਤੀ, ਗੁਰੂ ਘਰ ਚ ਪ੍ਰਵਾਨ ਨਹੀਂ ਚੜ ਸਕੇ। ਫਿਰ ਇਸੇ ਤਰ੍ਹਾਂ ਦੇ ਨਾਲ ਗੁਰੂ ਰਾਮਦਾਸ ਮਹਾਰਾਜ ਦੇ ਤਿੰਨ ਸੁਪੁੱਤਰ ਸੀ। ਸਾਰਿਆਂ ਤੋਂ ਵੱਡੇ ਬਾਬਾ ਪ੍ਰਿਥੀ ਚੰਦ ਹੈ, ਮਹਾਦੇਵ ਹੈ ਤੇ ਸਭ ਤੋਂ ਛੋਟੇ ਗੁਰੂ ਅਰਜਨ ਸਾਹਿਬ ਮਹਾਰਾਜ ਹੈ। ਜਿਹੜੇ ਵੱਡੇ ਸਨ ਬਾਬਾ ਪ੍ਰਿਥੀ ਚੰਦ, ਉਹਨਾਂ ਦਾ ਧਿਆਨ ਮਾਇਆ ਵਿੱਚ ਸੀ, ਚੰਗੇ ਪ੍ਰਬੰਧਕ ਸੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਸੀ, ਲੇਕਿਨ ਆਪਣੇ ਛਲ ਨਾਲ, ਕਪਟ ਨਾਲ, ਧੋਖੇ ਨਾਲ ਉਹ ਗੁਰਿਆਈ ਨੂੰ ਪ੍ਰਾਪਤ ਕਰਨਾ ਚਾਹੁੰਦੇ ਸੀ। ਇਹ ਛਲ, ਕਪਟ, ਧੋਖਿਆਂ ਨਾਲ ਤੇ ਗੁਰਿਆਈ ਪ੍ਰਾਪਤ ਨਹੀਂ ਹੋ ਸਕਦੀ। ਇਹ ਕਨੇਹੀ ਦਾਤ ਆਪਸ ਤੇ ਜੋ ਪਾਈਏ, ਇਹ ਆਪਣੇ ਆਪਣੇ ਯਤਨਾਂ ਨਾਲ ਥੋੜੀ ਮਿਲਦੀ ਹੈ। ਇਥੋਂ ਤੱਕ ਉਹਨਾਂ ਨੇ ਗੁਰੂ ਰਾਮਦਾਸ ਮਹਾਰਾਜ ਨਾਲ ਕਈ ਵਾਰ ਝਗੜਾ ਵੀ ਕੀਤਾ। ਤਾਂ ਹੀ ਗੁਰੂ ਰਾਮਦਾਸ ਮਹਾਰਾਜ ਨੇ ਇਹ ਬਚਨ ਕਹੇ, ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਵੱਡਿਆਂ ਨਾਲ ਝਗੜਾ ਕਰਨਾ ਬੜਾ ਵੱਡਾ ਪਾਪ ਹੁੰਦਾ ਹੈ। ਇੱਕ ਦਿਨ ਮਾਇਆ ਗਿਣ ਰਹੇ ਸੀ ਤੇ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ, ਪ੍ਰਿਥੀ ਚੰਦ, ਸਿੱਕੇ ਗਿਣਦਿਆਂ ਗਿਣਦਿਆਂ ਇਹਨਾਂ ਹੱਥਾਂ ਨੂੰ ਕਾਲਖ ਲੱਗ ਗਈ ਹੈ, ਦੇਖੀ ਕਿਤੇ ਮਨ ਦੇ ਉੱਪਰ ਨਾ ਲੱਗ ਜਾਏ। ਪਰ ਸੱਚਮੁੱਚ ਬਾਬੇ ਪ੍ਰਿਥੀ ਚੰਦ ਦੇ ਮਨ ਦੇ ਉੱਪਰ ਕਾਲਖ ਲੱਗ ਚੁੱਕੀ ਸੀ। ਦੂਸਰੇ ਸੀ ਬਾਬਾ ਮਹਾਦੇਵ। ਮਹਾਦੇਵ ਕਹਿਣ ਲੱਗੇ, ਕਹਿੰਦੇ ਮੈਂ ਤੇ ਸੰਸਾਰ ਤੋਂ ਬਿਲਕੁਲ ਵੱਖਰਾ, ਮੇਰਾ ਇਸ ਮੋਹ ਮਾਇਆ ਨਾਲ, ਰਿਸ਼ਤੇ ਨਾਤਿਆਂ ਨਾਲ ਕੋਈ ਸੰਬੰਧ ਨਹੀਂ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਹਰ ਹੁਕਮ ਨੂੰ ਮੰਨਿਆ। ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਕਿਹਾ ਗਿਆ ਕਿ ਸਿਹਾਰੀ ਮੱਲ ਦੇ ਬੇਟੇ ਦਾ ਵਿਆਹ ਹੈ, ਲਾਹੌਰ ਦੀ ਧਰਤੀ ਤੇ ਜਾਣਾ ਹੈ, ਬਾਬਾ ਪ੍ਰਿਥੀ ਚੰਦ ਜਾਣ ਤੋਂ ਮੁਨਕਰ ਹੋ ਗਿਆ, ਬਾਬਾ ਮਹਾਦੇਵ ਮੁਨਕਰ ਹੋ ਗਿਆ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸੱਤ ਬਚਨ ਕਿਹਾ ਤੇ ਨਾਲੇ ਕਿਹਾ, ਪਿਤਾ ਜੀ ਤੁਸੀਂ ਤੇ ਮੈਨੂੰ ਖੁਸ਼ੀ ਦੇ ਕਾਰਜ ਵਾਸਤੇ ਲਾਹੌਰ ਭੇਜ ਰਹੇ ਹੋ, ਕਿਤੇ ਸਿਰ ਦੇਣ ਵਾਸਤੇ ਵੀ ਜਾਣਾ ਪਵੇ ਮੈਂ ਕਦੇ ਇਨਕਾਰ ਨਹੀਂ ਕਰਾਂਗਾ। ਪ੍ਰਵਾਨ ਚੜੇ ਗੁਰੂ ਅਰਜਨ ਸਾਹਿਬ ਮਹਾਰਾਜ, ਦੂਸਰੇ ਦੋਵੇਂ ਪ੍ਰਵਾਨ ਨਹੀਂ ਚੜੇ। ਇਸੇ ਤਰ੍ਹਾਂ ਦੇ ਨਾਲ ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਘਰ ਇੱਕੋ ਹੀ ਸਾਹਿਬਜ਼ਾਦਾ ਸੀ, ਉਹ ਗੁਰਤਾ ਗੱਦੀ ਦੇ ਉੱਪਰ ਸ਼ੋਭਾਇਮਾਨ ਹੋ ਗਏ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਗ੍ਰਹਿ ਵਿਖੇ ਪੰਜ ਸਾਹਿਬਜ਼ਾਦਿਆਂ ਦਾ ਜਨਮ ਹੁੰਦਾ ਹੈ। ਬਾਬਾ ਗੁਰਦਿੱਤਾ ਜੀ ਹੈ, ਅਣੀ ਰਾਏ ਜੀ, ਟਲ ਰਾਏ ਜੀ, ਸੂਰਜਮਲ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਹੁਣ ਬਾਬਾ ਗੁਰਦਿੱਤਾ ਜੀ ਜਿਹੜੇ ਸਨ ਉਹ ਵੱਡੇ ਸੁਪੁੱਤਰ ਹੈ ਔਰ ਲਾਇਕ ਸੁਪੁੱਤਰ ਸੀ, ਆਗਿਆਕਾਰੀ ਸੁਪੁੱਤਰ ਸੀ। ਇੱਕ ਦਿਨ ਬਾਬਾ ਸ਼੍ਰੀ ਚੰਦ ਜਦੋਂ ਮਿਲਣ ਵਾਸਤੇ ਆਏ ਤੇ ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਕਿਹਾ ਕਿ ਇਹ ਤੁਹਾਡੇ ਵੱਡੇ ਸੁਪੁੱਤਰ ਹੈ, ਇਦਾਂ ਕਰੋ ਇਹ ਸੁਪੁੱਤਰ ਸਾਨੂੰ ਦੇ ਦਿਓ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਬਾਬਾ ਸ਼੍ਰੀ ਚੰਦ ਝੋਲੀ ਪਾ ਦਿੱਤਾ। ਤਾਂ ਉਸ ਤੋਂ ਬਾਅਦ ਉਦਾਸੀ ਮੱਤ ਦੇ Sikhi ਦੇ ਨਾਲ ਵਖਰੇਵੇਂ ਖਤਮ ਹੋ ਗਏ। ਫਿਰ Sikhi ਦਾ ਪ੍ਰਚਾਰ ਹੀ ਉਦਾਸੀ ਮੱਤ ਨੇ ਕੀਤਾ। ਔਰ ਜਦੋਂ Sikh ਜੰਗਲਾਂ ਦੇ ਵਿੱਚ ਰਹੇ, ਜਦੋਂ ਸਿੱਖਾਂ ਨੂੰ ਜਿਹੜਾ ਸੀ Punjab ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ, ਉਦੋਂ ਗੁਰੂ ਧਾਮਾਂ ਦੀ ਸੇਵਾ ਜਿਹੜੀ ਸੀ ਉਹ ਉਦਾਸੀ ਮਹਾਂਪੁਰਸ਼ਾਂ ਨੇ ਕੀਤੀ। ਬਾਕੀ ਦੇ ਜਿਹੜੇ ਚਾਰ ਸੁਪੁੱਤਰ ਸੀ, ਉਹਨਾਂ ਦੇ ਵਿੱਚੋਂ ਬਾਬਾ ਟੱਲ ਰਾਏ ਜਿਹੜੇ ਸੀ ਉਹ ਬਚਪਨ ਦੇ ਵਿੱਚ ਹੀ ਅਕਾਲ ਚਲਾਣਾ ਕਰ ਗਏ। ਅਣੀ ਰਾਏ ਜੀ, ਸੂਰਜਮੱਲ ਜੀ, ਉਹ ਬਿਲਕੁਲ ਸੰਸਾਰੀ ਬਿਰਤੀ ਵਾਲੇ ਸਨ। ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸੀ, ਉਹ ਗੁਰੂ ਘਰ ਵਿੱਚ ਪ੍ਰਵਾਨ ਚੜ੍ਹ ਕੇ ਨੌਵੇਂ ਸਤਿਗੁਰੂ ਬਣ ਗਏ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣੇ ਤੋਂ ਬਾਅਦ ਗੁਰਿਆਈ ਆਪਣੇ ਸੁਪੁੱਤਰ ਨੂੰ ਨਹੀਂ ਦਿੱਤੀ ਕਿਸੇ ਨੂੰ, ਉਹਨਾਂ ਨੇ ਆਪਣੀ ਗੁਰਿਆਈ ਆਪਣੇ ਪੋਤਰੇ ਨੂੰ ਬਖਸ਼ਿਸ਼ ਕੀਤੀ। ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਗੁਰੂ ਹਰਰਾਏ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਸ਼ੋਭਾਇਮਾਨ ਹੋਏ। ਹੁਣ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਵੀ ਦੋ ਸੁਪੁੱਤਰ ਹੈ। ਉਹਨਾਂ ਦੇ ਵਿੱਚ ਉਹਨਾਂ ਦੇ ਵੱਡੇ ਸੁਪੁੱਤਰ ਰਾਮ ਰਾਏ ਹੈ ਤੇ ਛੋਟੇ ਸੁਪੁੱਤਰ ਜਿਹੜੇ ਸੀ ਉਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ। ਹਾਲਾਂਕਿ ਬਾਬਾ ਗੁਰਦਿੱਤਾ ਜੀ ਦੇ ਵੀ ਦੋ ਸੁਪੁੱਤਰ ਸੀ, ਵੱਡਾ ਧੀਰਮਲ ਸੀ, ਛੋਟੇ ਗੁਰੂ ਹਰਰਾਏ ਸਾਹਿਬ ਮਹਾਰਾਜ ਸੀ। ਬਾਬਾ ਧੀਰਮਲ ਬਚਪਨ ਤੋਂ ਹੀ ਬਾਗੀ ਹੋ ਗਿਆ। ਉਹ ਤੇ ਬਾਬਾ ਗੁਰਦਿੱਤਾ ਜੀ ਅਕਾਲ ਚਲਾਣਾ ਕਰਕੇ ਤਾਂ ਵੀ ਨਹੀਂ ਆਇਆ, ਆਪਣੇ ਪਿਤਾ ਦੇ ਅੰਤਮ ਕਿਰਿਆ ਕਰਮ ਤੇ ਵੀ ਨਹੀਂ ਆਇਆ। ਉਹ ਗੁਰੂ ਘਰ ਤੋਂ ਬਾਗੀ ਹੋ ਗਿਆ। ਕੱਲਾ ਬਾਗੀ ਨਹੀਂ ਹੋਇਆ, ਗੁਰੂ ਘਰ ਦੀ ਵਿਰੋਧਤਾ ਕਰਦਾ ਰਿਹਾ। ਫਿਰ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਦੋ ਸੁਪੁੱਤਰਾਂ ਦੇ ਵਿੱਚੋਂ ਵੱਡਾ ਬਾਬਾ ਰਾਮ ਰਾਏ ਜਿਹੜਾ ਸੀ, ਜਦੋਂ ਔਰੰਗਜ਼ੇਬ ਦੇ ਦਰਬਾਰ ਵਿੱਚ ਗਿਆ ਤੇ ਔਰੰਗਜ਼ੇਬ ਦੀ ਖੁਸ਼ਾਮਦ ਕਰਦਿਆਂ ਕਰਦਿਆਂ ਉਹਨੇ ਗੁਰਬਾਣੀ ਦੀ ਪੰਕਤੀ ਜਿਹੜੀ ਸੀ ਬਦਲ ਦਿੱਤੀ। ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਜੇ ਇਹਦਾ ਅਰਥ ਸਮਝਾਉਣਾ ਚਾਹੁੰਦਾ ਤੇ ਬਾਬਾ ਰਾਮ ਰਾਏ ਸਹਿਜੇ ਨਾਲ ਹੀ ਸਮਝਾ ਸਕਦਾ ਸੀ, ਪਰ ਮਨ ਵਿੱਚ ਖਿਆਲ ਆਇਆ ਕਿਧਰੇ ਬਾਦਸ਼ਾਹ ਨਾਰਾਜ਼ ਹੀ ਨਾ ਹੋ ਜਾਵੇ। ਉਹਨੇ ਮੁਸਲਮਾਨ ਨੂੰ ਬਦਲ ਕੇ ਬੇਈਮਾਨ ਕਰ ਦਿੱਤਾ। ਸਤਿਗੁਰੂ ਗੁਰੂ ਹਰਰਾਏ ਸਾਹਿਬ ਮਹਾਰਾਜ ਕਹਿਣ ਲੱਗੇ, ਸਾਡੇ ਮੱਥੇ ਨਾ ਲੱਗੇ, ਜਿੱਧਰ ਨੂੰ ਚਿੱਤ ਕਰਦਾ ਚਲਿਆ ਜਾਵੇ। ਅੱਜ ਵੀ ਵੈਸੇ ਰਾਮ ਰਾਈਆਂ ਦੇ ਨਾਲ ਸਿੱਖਾਂ ਦਾ ਸੰਬੰਧ ਕੋਈ ਨਹੀਂ, ਪਰ ਰਾਮ ਰਾਏ ਜੀ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਿਲੇ ਸੀ, ਮਿਲ ਕੇ ਭੁੱਲ ਬਖਸ਼ਾਉਣ ਦਾ ਵੀ ਯਤਨ ਕੀਤਾ ਸੀ। ਇਸੇ ਕਰਕੇ ਕਿ ਰਾਮ ਰਾਏ ਜੀ ਗੁਰੂ ਗੋਬਿੰਦ ਸਿੰਘ ਦੇ ਨੇੜੇ ਹੋਣ ਲੱਗੇ, ਜਿਹੜੇ ਰਾਮ ਰਾਏ ਦੇ ਆਪਣੇ ਮਸੰਦ ਸੀ ਉਹਨਾਂ ਨੇ ਰਾਮ ਰਾਏ ਨੂੰ ਕਤਲ ਕਰਤਾ। ਉਹਦੀ ਅੰਤਮ ਕਿਰਿਆ ਕਰਮ ਦੇ ਉੱਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਗਏ ਸੀ ਔਰ ਜਦੋਂ ਉਹਦੇ ਸਾਲ ਬਾਅਦ ਦੁਬਾਰਾ ਤੋਂ ਉਹਦੀ ਯਾਦ ਵਿੱਚ ਸਮਾਗਮ ਕਰਾਇਆ ਗਿਆ, ਗੁਰੂ ਗੋਬਿੰਦ ਸਿੰਘ ਉਦੋਂ ਵੀ ਗਏ ਸੀ। ਇਸੇ ਤਰ੍ਹਾਂ ਦੇ ਨਾਲ ਫਿਰ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਆਪਣੇ ਛੋਟੇ ਸੁਪੁੱਤਰ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਜਿਹੜਾ ਸੀ ਗੁਰਿਆਈ ਬਖਸ਼ਿਸ਼ ਕੀਤੀ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਛੋਟੀ ਉਮਰ ਦੇ ਵਿੱਚ ਹੀ ਜੋਤੀ ਜੋਤ ਸਮਾ ਗਏ, ਉਹਨਾਂ ਗ੍ਰਸਤ ਧਾਰਨ ਨਹੀਂ ਕੀਤਾ। ਤਾਂ ਗੁਰਤਾ ਗੱਦੀ ਦੇ ਉੱਪਰ ਬਿਰਾਜਮਾਨ ਹੋਏ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਤੇ ਹੁਣ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਹਨਾਂ ਦਾ ਇੱਕੋ ਇੱਕ ਸਾਹਿਬਜ਼ਾਦਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹ ਗੁਰਤਾ ਗੱਦੀ ਤੇ ਸ਼ੋਭਾਇਮਾਨ ਹੋ ਗਏ। ਕਹਿਣ ਦਾ ਭਾਵ ਕਿ ਪੰਜ ਸਾਹਿਬਜ਼ਾਦੇ ਜਿਹੜੇ ਸੀ ਉਹ ਗੁਰਿਆਈ ਦੇ ਉੱਪਰ ਬਿਰਾਜਮਾਨ ਹੋਏ।
ਔਰ ਉਸ ਤੋਂ ਬਾਅਦ ਚਾਰ ਸਾਹਿਬਜ਼ਾਦੇ ਉਹ ਹੈ ਜਿਨ੍ਹਾਂ ਨੂੰ ਆਪਾਂ ਯਾਦ ਕਰਦੇ ਹਾਂ। ਜਿਹੜੇ ਬਾਕੀ ਸਾਹਿਬਜ਼ਾਦੇ ਹੈ, ਕੁਝ ਨੇ ਤੇ ਆਗਿਆ ਜਿਹੜੀ ਸੀ ਮੰਨੀ, ਕੁਝ ਨੇ ਨਹੀਂ ਮੰਨੀ। ਇਸੇ ਕਰਕੇ ਹੈ ਉਹ ਵੀ ਗੁਰੂ ਸਪੁੱਤਰ ਹੈ, ਲੇਕਿਨ ਜਦੋਂ ਅੰਮ੍ਰਿਤ ਸੰਚਾਰ ਹੁੰਦਾ ਹੈ ਉਦੋਂ ਪੰਜ ਪਿਆਰੇ ਸਾਹਿਬਾਨ ਗੁਰੂ ਦੀ ਹਜ਼ੂਰੀ ਵਿੱਚ ਖੜ ਕੇ ਕਹਿੰਦੇ ਹੈ, ਰਾਮ ਰਾਈਏ, ਧੀਰ ਮੱਲੀਏ, ਪ੍ਰਿਥੀ ਚੰਦੀਏ, ਇਹ ਸਾਰੇ ਜਿਹੜੇ ਇਹਨਾਂ ਨਾਲ ਸਿੱਖਾਂ ਦਾ ਕੋਈ ਸੰਬੰਧ ਨਹੀਂ। ਪ੍ਰਿਥੀ ਚੰਦ ਦੇ ਜਿਹੜੇ ਪੈਰੋਕਾਰ ਸੀ ਉਹਨਾਂ ਨੂੰ ਮੀਣੇ ਕਿਹਾ ਜਾਂਦਾ ਹੈ, ਮੀਣਿਆਂ ਨਾਲ ਕੋਈ ਸੰਬੰਧ ਨਹੀਂ ਹੈ। ਤੇ ਗੁਰੂ ਸਪੁੱਤਰ ਸੀ ਪਰ ਨਹੀਂ ਨਵਾਜੇ ਜਾ ਸਕੇ, ਕਿਉਂਕਿ ਗੁਰੂ ਦੇ ਨਾਲ ਉਹ ਆਪਣਾ ਚੰਗਾ ਸੰਬੰਧ ਨਹੀਂ ਰੱਖ ਸਕੇ। ਤੇ ਜਿਨ੍ਹਾਂ ਨੂੰ ਬਾਈਆਂ ਦੇ ਵਿੱਚੋਂ ਜਿਹੜੇ ਚੌਹਾਂ ਨੂੰ ਆਪਾਂ ਯਾਦ ਕਰਦੇ ਹਾਂ, ਉਹਨਾਂ ਨੇ ਇਦਾਂ ਦਾ ਕਾਰਨਾਮਾ ਦੁਨੀਆ ਦੇ ਉੱਪਰ ਕਰ ਦਿੱਤਾ ਜਿੱਦਾਂ ਦਾ ਕਾਰਨਾਮਾ ਕੋਈ ਕਰ ਹੀ ਨਹੀਂ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰ ਸਾਹਿਬਜ਼ਾਦੇ, ਸਭ ਤੋਂ ਵੱਡੇ ਸਤਿਕਾਰਯੋਗ ਬਾਬਾ ਅਜੀਤ ਸਿੰਘ ਜੀ ਸਨ, ਦੂਸਰੇ ਬਾਬਾ ਜੁਝਾਰ ਸਿੰਘ ਜੀ ਸਨ, ਤੀਸਰੇ ਬਾਬਾ ਜੋਰਾਵਰ ਸਿੰਘ ਜੀ ਸਨ, ਬਾਬਾ ਫਤਿਹ ਸਿੰਘ ਜੀ ਸਨ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦਾ ਜਨਮ ਜਿਹੜਾ ਸੀ ਉਹ ਮਾਤਾ ਸੁੰਦਰ ਕੌਰ ਦੀ ਕੁੱਖੋਂ ਹੋਇਆ। ਜਿਹੜੇ ਬਾਕੀ ਦੇ ਤਿੰਨ ਸਾਹਿਬਜ਼ਾਦੇ ਸਨ ਉਹਨਾਂ ਦਾ ਜਨਮ ਜਿਹੜਾ ਮਾਤਾ ਜੀਤੋ ਜੀ ਦੇ ਕੁੱਖੋਂ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੱਡੇ ਸਾਹਿਬਜ਼ਾਦਿਆਂ ਨੂੰ ਸ਼ਸਤਰ ਵਿੱਦਿਆ ਸਿਖਾਈ, ਉਹਨਾਂ ਨੂੰ ਜਿਹੜਾ ਸੀ ਯੁੱਧ ਦੇ ਨਿਯਮ ਸਿਖਾਏ, ਘੋੜਸਵਾਰੀ ਸਿਖਾਈ ਗਈ। ਔਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਰਹਿ ਕੇ ਵੀ ਜੰਗ ਯੁੱਧਾਂ ਦੇ ਵਿੱਚ ਹਿੱਸਾ ਲਿਆ। ਬੱਸੀ ਪਠਾਣਾ ਦੇ ਉੱਪਰ ਹਮਲਾ ਕਰਕੇ ਇੱਕ ਬੱਚੀ ਨੂੰ ਛਡਵਾ ਕੇ ਲੈ ਕੇ ਆਏ ਬਾਬਾ ਅਜੀਤ ਸਿੰਘ ਜੀ। ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਉਦੋਂ ਵੀ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਨਾਲ ਸਨ। ਜਿਹੜੇ ਸਭ ਤੋਂ ਛੋਟੇ ਸੁਪੁੱਤਰ ਬਾਬਾ ਫਤਿਹ ਸਿੰਘ ਜੀ ਸਨ, ਉਹ ਇੱਕ ਦਿਨ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਜਿਹੜੇ ਵੱਡੇ ਸਾਹਿਬਜ਼ਾਦੇ ਉਹ ਸ਼ਸਤਰ ਵਿੱਦਿਆ ਖੇਡ ਰਹੇ ਸਨ। ਤੇ ਬਾਬਾ ਫਤਿਹ ਸਿੰਘ ਕਹਿਣ ਲੱਗੇ, ਕਹਿੰਦੇ ਮੈਨੂੰ ਵੀ ਆਪਣੇ ਨਾਲ ਖਿਡਾ ਲਓ। ਬਾਬਾ ਅਜੀਤ ਸਿੰਘ ਕਹਿਣ ਲੱਗੇ, ਤੂੰ ਬਹੁਤ ਛੋਟਾ ਹੈ ਅਜੇ, ਤੂੰ ਕਿਵੇਂ ਖੇਡੇਂਗਾ? ਬਾਬਾ ਫਤਿਹ ਸਿੰਘ ਅੰਦਰ ਜਾਂਦੇ ਐ, ਜਾ ਕੇ ਆਪਣੇ ਸੀਸ ਦੇ ਉੱਪਰ ਬਹੁਤ ਵੱਡੀ ਸਾਰੀ ਦਸਤਾਰ ਸਜਾ ਕੇ ਉੱਚੀ ਕਰਕੇ ਤੇ ਫੇਰ ਆ ਜਾਂਦੇ ਐ। ਕਹਿਣ ਲੱਗੇ, ਦੇਖੋ ਹੁਣ ਮੈਂ ਤੁਹਾਡੇ ਜਿੱਡਾ ਹੋ ਗਿਆ, ਹੁਣ ਤੇ ਖਿਡਾ ਲਓ। ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰਾ ਕੁਝ ਦੇਖ ਰਹੇ ਸਨ, ਮੁਸਕਰਾ ਕੇ ਕਹਿਣ ਲੱਗੇ, ਅਜੀਤ ਸਿਆਂ ਖਿਡਾ ਲੈ, ਜਿੱਦਣ ਖੇਡਣ ਦੀ ਗੱਲ ਆਈ ਤੂੰ ਛੋਟਾ ਕਹਿਣਾ ਏ, ਇਹਨੇ ਖੇਡ ਵੱਡਿਆਂ ਵਾਲੀ ਖੇਡ ਕੇ ਜਾਣੀ ਹੈ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਚਾ ਦਮਾਲਾ, ਉੱਚੀ ਦਸਤਾਰ ਸਜਾਉਣ ਕਰਕੇ ਮਹਾਰਾਜ ਕਹਿਣ ਲੱਗੇ, ਕਹਿੰਦੇ ਆ ਫਤਿਹ ਸਿਆਂ, ਅੱਜ ਤੋਂ ਬਾਅਦ ਇਹ ਨੀਲੇ ਬਾਣੇ ਵਾਲਾ ਪੰਥ ਮੈਂ ਤੇਰੀ ਝੋਲੀ ਵਿੱਚ ਪਾਇਆ। ਉਹਨਾਂ ਨੇ ਪੰਜ ਸਿੰਘਾਂ ਨੂੰ ਆਪਣੇ ਸਨਮੁਖ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਿਲਾਰ ਕੇ ਨੀਲੇ ਰੰਗ ਦਾ ਬਾਣਾ ਧਾਰਨ ਕਰਵਾ ਕੇ ਤੇ ਫਿਰ ਕਿਹਾ, ਅੱਜ ਤੋਂ ਬਾਅਦ ਇਹ ਬਾਬਾ ਫਤਿਹ ਸਿੰਘ ਦੇ ਨਾਮ ਦੇ ਉੱਪਰ ਇਹ ਅਕਾਲੀ ਪੰਥ ਜਿਹੜਾ ਸਾਜ ਦਿੱਤਾ, ਜਿਨ੍ਹਾਂ ਨੂੰ ਆਪਾਂ Nihang singh ਕਹਿੰਦੇ ਹਾਂ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਸਰਸਾ ਦੇ ਕੰਢੇ ਦੇ ਉੱਪਰ ਵਿਛੋੜਾ ਪਿਆ।
ਜਿਸ ਵੇਲੇ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਸਾ ਪਾਰ ਕਰਕੇ ਪਰਿਵਾਰ ਦਾ ਵਿਛੋੜਾ ਪੈ ਚੁੱਕਾ ਹੈ, ਕੋਟਲਾ ਨਿਹੰਗ ਖਾਂ ਦੇ ਗ੍ਰਹਿ ਵਿਖੇ ਜਾਂਦੇ ਹੈ ਨਾ, ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਖਬਰ ਮਿਲਦੀ ਹੈ ਕਿ ਜੰਗ ਦੇ ਮੈਦਾਨ ਵਿੱਚ ਤੁਹਾਡਾ ਇੱਕ ਸਿੱਖ ਜ਼ਖਮੀ ਹੋਇਆ ਪਿਆ ਤੇ ਸਹਿਕਦਾ ਪਿਆ ਏ, ਬਾਬਾ ਬਚਿੱਤਰ ਸਿੰਘ ਜੀ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਸੇ ਸਿੱਖ ਨੂੰ ਨਹੀਂ ਭੇਜਦੇ, ਆਪਣੇ ਵੱਡੇ ਸੁਪੁੱਤਰ ਬਾਬਾ ਅਜੀਤ ਸਿੰਘ ਨੂੰ ਭੇਜਦੇ ਆ। ਅਜੀਤ ਸਿੰਘ ਸਹਿਕਦੇ ਹੋਏ ਬਾਬਾ ਬਚਿੱਤਰ ਸਿੰਘ ਨੂੰ ਚੁੱਕ ਕੇ ਲੈ ਕੇ ਆ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜਾਂਦੇ, ਸਹਿਕਦੇ ਹੋਏ ਜ਼ਖਮੀ ਪਏ ਬਾਬਾ ਬਚਿੱਤਰ ਸਿੰਘ ਨੂੰ ਆਪਣੇ ਘੋੜੇ ਦੇ ਉੱਪਰ ਅੱਗੇ ਬਿਠਾ ਕੇ, ਘੋੜਾ ਦੌੜਾ ਕੇ ਤੇ ਕੋਟਲਾ ਨਿਹੰਗ ਖਾਂ ਦੇ ਗ੍ਰਹਿ ਵਿਖੇ ਲੈ ਕੇ ਆਉਂਦੇ, ਜਿੱਥੇ ਆਣ ਕੇ ਬਾਬਾ ਬਚਿੱਤਰ ਸਿੰਘ ਸ਼ਹੀਦ ਹੋ ਜਾਂਦੇ। ਫਿਰ ਜਦੋਂ ਚਮਕੌਰ ਦੀ ਗੜ੍ਹੀ ਅੰਦਰ ਜਾਂਦੇ, ਉੱਥੇ ਵੀ ਫਿਰ ਜਦੋਂ 17 ਸਿੱਖ ਸ਼ਹੀਦ ਹੋ ਚੁੱਕੇ ਸਨ ਤੇ 17 ਸਿੱਖਾਂ ਦੀ ਸ਼ਹਾਦਤ ਤੋਂ ਬਾਅਦ ਆਪ ਆਣ ਕੇ ਬਾਬਾ ਅਜੀਤ ਸਿੰਘ ਇੱਕ ਗੱਲ ਕਹਿੰਦੇ ਨੇ ਕਿ ਪਿਤਾ ਜੀ, ਹੱਥ ਬੰਨ੍ਹ ਕਹਿੰਦਾ, ਪਿਤਾ ਜੀ ਮੈਂ ਫਤਿਹ ਬੁਲਾਵਾਂ, ਦਿਓ ਆਗਿਆ ਸਤਿਗੁਰੂ ਰਣ ਅੰਦਰ ਜਾਵਾਂ, ਜੋ ਉੱਠੀਆਂ ਆਣ ਹਜ਼ੂਰ ਤੇ ਉਹ ਭੰਨਾ ਬਾਵਾਂ, ਮੈਂ ਧੁਨਖੋ ਛੋਡਾਂ ਅਗਨ ਬਾਣ ਅੱਗ ਝੱਲੀ ਲਾਵਾਂ, ਮੈਂ ਪਾਲਾਂ ਗੱਲ ਅੱਜ ਨਾਮ ਦੀ ਨਾ ਜਿੱਤਿਆ ਜਾਵਾਂ, ਉਜਲਾ ਕਰਨਾ ਜਗਤ ਵਿੱਚ ਦਲਦੇ ਦਾ ਨਾਵਾਂ, ਕਿਰਪਾ ਕਰੋ ਮੈਂ ਜਾ ਕੇ ਜੂਝਦਾ ਹਾਂ। ਹਾਲਾਂਕਿ ਸਿੱਖ ਕਹਿ ਰਹੇ ਸਨ, ਸਤਿਗੁਰੂ ਨਹੀਂ, ਸਾਹਿਬਜ਼ਾਦਿਆਂ ਨੂੰ ਨਹੀਂ ਭੇਜਿਆ ਜਾ ਸਕਦਾ, ਸਤਿਗੁਰੂ ਤੁਸੀਂ ਇਹਨਾਂ ਨੂੰ ਲੈ ਕੇ ਚਲੇ ਜਾਓ, ਦੋ ਤੇ ਰਸਤੇ 'ਚ ਵਿਛੜ ਗਏ, ਪਤਾ ਨਹੀਂ ਕਿੱਥੇ ਹੋਣਗੇ, ਦੋ ਹੀ ਤੇ ਬਾਕੀ ਬਚੇ ਐ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿ ਰਹੇ ਸੀ, ਤੁਸੀਂ ਵੀ ਤੇ ਸਾਰੇ ਮੇਰੇ ਵਾਸਤੇ ਸਾਹਿਬਜ਼ਾਦੇ ਹੋ ਨਾ। ਬਾਬਾ ਅਜੀਤ ਸਿੰਘ ਜੰਗ ਦੇ ਮੈਦਾਨ ਵਿੱਚ ਆਏ, ਉਹਨਾਂ ਨੇ ਦੁਸ਼ਮਣ ਦੇ ਨਾਲ ਬਹਾਦਰੀ ਦੇ ਨਾਲ ਜੰਗ ਕੀਤਾ, ਦੁਸ਼ਮਣ ਥਰ ਥਰ ਕੰਬਣ ਲੱਗਿਆ, ਆਖਰ ਲੜਦਿਆਂ ਲੜਦਿਆਂ ਸ਼ਹਾਦਤ ਦਾ ਜਾਮ ਪੀ ਗਏ। ਫਿਰ ਬਾਬਾ ਜੁਝਾਰ ਸਿੰਘ ਆਉਂਦੇ ਆ, ਸ਼ਸਤਰ ਬਸਤਰ ਸਜਾਉਂਦੇ ਆ। ਹੁਣ ਸਿੱਖਾਂ ਕੋਲੋਂ ਰਿਹਾ ਨਾ ਗਿਆ, ਹੱਥ ਜੋੜੇ, ਅੱਖਾਂ ਚੋਂ ਨੀਰ ਵਹਿ ਰਿਹਾ ਸੀ, ਸਤਿਗੁਰੂ ਇੱਕੋ ਹੀ ਬਾਕੀ ਬਚਿਆ ਏ, ਇਹ ਆਖਰੀ ਨਿਸ਼ਾਨੀ ਹੈ। ਮਹਾਰਾਜ ਕਹਿਣ ਲੱਗੇ ਨਹੀਂ ਜੁਝਾਰ ਸਿੰਘ ਜਾਓ, ਇਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਦਾ ਬੇੜਾ ਜਿਸ ਦਲਦਲ ਵਿੱਚ ਫਸ ਗਿਆ, ਇਹਨੂੰ ਜਾ ਕੇ ਤੁਸੀਂ ਪਾਰ ਲਾ ਦਿਓ। ਬੇਟਾ ਤੁਮ ਹੀ ਹੋ ਨਾਨਕ ਬੇੜੇ ਪੰਥ ਕੇ ਖਵਈਆ, ਸਾਰ ਭੇਟ ਕਰੋ ਤਾਂ ਕਿ ਧਰਮ ਕੀ ਚੱਲੇ ਨਈਆ। ਜਾ ਕੇ ਬਾਬਾ ਜੁਝਾਰ ਸਿੰਘ ਜੰਗ ਦੇ ਮੈਦਾਨ ਵਿੱਚ ਜੂਝਦੇ ਐ, ਲੜਦਿਆਂ ਲੜਦਿਆਂ ਸ਼ਹੀਦ ਹੋ ਜਾਂਦੇ ਐ। ਤੇ ਜਦੋਂ ਸ਼ਹੀਦ ਹੋ ਕੇ ਡਿੱਗ ਰਹੇ ਸਨ, ਸੀਤਲ ਸਾਹਿਬ ਕਹਿੰਦੇ, ਹੱਸ ਸ਼ਹੀਦੀ ਪਾ ਗਿਆ ਜਦ ਲਾਲ ਸੁਟੇਰਾ, ਅੱਖਾਂ ਸਾਹਮਣੇ ਹੋ ਗਿਆ ਉਹ ਬੇਰਾ ਬੇਰਾ, ਉਂਗਲ ਲਾ ਕੇ ਲੈ ਗਿਆ ਉਹਨੂੰ ਵੀਰ ਵਡੇਰਾ, ਹੱਥ ਬੰਨ੍ਹ ਬੋਲੇ ਪਾਤਸ਼ਾਹ ਵਾ ਭਾਣਾ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ, ਹੁਕਮ ਰਜਾਈ ਚੱਲਣਾ ਜੋ ਕਰੇ ਚੰਗੇਰਾ, ਹੋਵਾਂ ਤੈਥੋਂ ਸੁਰਖਰੂ ਪ੍ਰਣ ਪਾ ਲਿਓ ਚੇਰਾ, ਪੰਥ ਵਸੇ ਮੈਂ ਉਜੜਾ ਮਨ ਚਾਉ ਘਨੇਰਾ, ਵਾਹ ਵਾਹ ਗੋਬਿੰਦ ਸਿੰਘ ਵਾਹ ਤੇਰਾ ਜੇਰਾ, ਤੇਰੇ ਵਰਗਾ ਜਿਗਰਾ ਕਿਹਦੇ ਕੋਲ ਹੋ ਸਕਦਾ ਹੈ। ਇਸੇ ਤਰ੍ਹਾਂ ਦੇ ਨਾਲ ਸਰਸਾ ਦੇ ਕੰਢੇ ਤੇ ਵਿਛੜਨ ਤੋਂ ਬਾਅਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਉਹ ਗੰਗੂ ਦੇ ਰਾਹੀਂ ਮੋਰਿੰਡੇ ਥਾਣੇ ਦੇ ਵਿੱਚ ਫੜਾ ਦਿੱਤੇ ਗਏ। ਉਸ ਤੋਂ ਬਾਅਦ 140 ਫੁੱਟ ਉੱਚੇ ਠੰਡੇ ਬੁਰਜ ਦੇ ਵਿੱਚ ਕੈਦ ਕਰ ਦਿੱਤੇ ਗਏ। ਲੇਕਿਨ ਉਹਨਾਂ ਦੇ ਉੱਪਰ ਜਿੰਨਾ ਤਸ਼ੱਦਦ ਕੀਤਾ ਗਿਆ, ਲਾਲਚ ਦਿੱਤਾ ਗਿਆ, ਬੇਰਹਿਮੀ ਦੇ ਨਾਲ ਜ਼ੁਲਮ ਕੀਤਾ ਗਿਆ, ਉਹ ਰੰਚਕ ਮਾਤਰ ਵੀ ਡੋਲੇ ਨਹੀਂ।
ਹੱਸਦੇ ਹੱਸਦੇ ਸ਼ਹਾਦਤ ਦਾ ਜਾਮ ਪੀਂਦੇ ਹੋਏ ਇੱਕ ਗੱਲ ਕਹਿ ਰਹੇ ਸੀ, ਸੱਚ ਕੋ ਮਿਟਾਓਗੇ तो ਮਿਟੋਗੇ ਜਹਾਨ ਸੇ, ਡਰਤਾ ਨਹੀਂ ਹੈ Akal ਸ਼ਹਿਨਸ਼ਾਹ ਕੀ ਸ਼ਾਨ ਸੇ, ਉਪਦੇਸ਼ ਹਮਾਰਾ ਸੁਣ ਲੋ ਜ਼ਰਾ ਦਿਲ ਕੇ ਕਾਨ ਸੇ, ਹਮ ਕਹਿ ਰਹੇ ਤੁਮਕੋ ਖੁਦਾ ਕੀ ਜ਼ੁਬਾਨ ਸੇ। ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚਲੇ, ਗੁਰਿਆਈ ਕਾ ਕਿੱਸਾ ਹਮ ਜਹਾਂ ਪੇ ਬਣਾ ਚਲੇ, ਸਿੰਘੋਂ ਕੇ ਸਲਤਨਤ ਕਾ ਪੌਦਾ ਲਗਾ ਚਲੇ, ਗੱਦੀ ਸੇ ਤਖਤ ਤਾਜ ਅਬ ਕੌਮ ਪਾਏਗੀ, ਦੁਨੀਆ ਸੇ ਜ਼ਾਲਮੋਂ ਦੀ ਨਿਸ਼ਾ ਤੱਕ ਮਿਟਾਏਗੀ। ਉਹਨਾਂ ਨੂੰ ਸਰਹੰਦ ਦੇ ਵਿੱਚ ਸ਼ਹੀਦ ਕੀਤਾ ਗਿਆ। ਇਸੇ ਕਰਕੇ ਭਾਵੇਂ 22 ਸਾਹਿਬਜ਼ਾਦੇ ਸੀ, 22 ਸਪੁੱਤਰ ਸੀ, 22 ਦੇ ਵਿੱਚੋਂ 5 ਤੇ ਗੁਰੂ ਸਾਹਿਬਾਨ ਗੁਰਤਾ ਗੱਦੀ ਤੇ ਸ਼ੋਭਾਇਮਾਨ ਹੋ ਗਏ। ਯਾਦ ਆਪਾਂ ਚੌਹਾਂ ਨੂੰ ਹੀ ਕਰਦੇ ਹਾਂ, ਇਸੇ ਕਰਕੇ ਕਰਦੇ ਹਾਂ, ਜੋ ਕਾਰਨਾਮਾ ਚਾਰ ਸਾਹਿਬਜ਼ਾਦੇ ਕਰ ਗਏ ਉਹ ਬਾਕੀ ਦੇ ਨਹੀਂ ਕਰ ਸਕੇ, ਬਾਕੀ ਦੇ ਗੁਰੂ ਪੁੱਤਰ ਪਰਵਾਨ ਨਹੀਂ ਚੜ੍ਹ ਸਕੇ। ਅਰਦਾਸ ਕਰਦੇ ਵਕਤ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਇਹਨਾਂ ਦੀ ਆਪਾਂ ਕਮਾਈ ਦਾ ਧਿਆਨ ਧਰ ਕੇ ਕਹਿੰਦੇ ਹਾਂ, ਬੋਲੋ ਜੀ ਵਾਹਿਗੁਰੂ। ਇਸ ਕਰਕੇ ਆਪਾਂ ਇਹਨਾਂ ਨੂੰ ਚੇਤੇ ਕਰੀਏ, ਯਾਦ ਕਰੀਏ। ਔਰ ਜਿਸ ਵੇਲੇ ਆਪਾਂ ਇਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ, ਸਾਡੇ ਧਿਆਨ ਦੇ ਵਿੱਚ ਉਹਨਾਂ ਦੀ ਬਹਾਦਰੀ, ਉਹਨਾਂ ਦੀ ਨਿਡਰਤਾ ਤੇ ਉਹਨਾਂ ਦੇ ਪਾਏ ਹੋਏ ਪੂਰਨੇ ਸਾਨੂੰ ਚੇਤੇ ਆਉਣੇ ਚਾਹੀਦੇ ਹੈ। ਸਤਿਗੁਰੂ ਕਿਰਪਾ ਕਰਨ।